ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਟੂਰਨਾਮੈਂਟ ਤੇ ਜਾਣ ਤੋਂ ਪਹਿਲਾਂ ਪਿੱਚ ਸਾਡੀ ਬਿਲਕੁਲ ਖਰਾਬ ਹੋ ਚੁੱਕੀ ਸੀ ਤੇ ਉਸ ਤੋਂ ਬਾਅਦ ਅਸੀਂ ਜਾਣ ਲੱਗੇ ਮਿੱਟੀ ਇਸ ਪਿੱਚ ਦੇ ਉੱਪਰ ਪਾ ਗਏ ਸੀਗੇ ਤੇ ਅੱਜ ਕਾਫੀ ਦਿਨਾਂ ਬਾਅਦ, ਲਗਭਗ ਇੱਕ ਮਹੀਨੇ ਤੋਂ ਉੱਪਰ ਟਾਈਮ ਹੋ ਚੱਲਿਆ ਤੇ ਮਿੱਟੀ ਪਾਈ ਨੂੰ, ਤੇ ਇਸ ਨੂੰ ਚੰਗੀ ਤਰ੍ਹਾਂ ਪਾਣੀ ਲਗਾਉਣ ਤੋਂ ਬਾਅਦ, ਸੁੱਕਣ ਤੋਂ ਬਾਅਦ, ਚੰਗੀ ਧੁੱਪ ਲਵਾਉਣ ਤੋਂ ਬਾਅਦ ਅੱਜ ਇਸ ਦੀ ਪਕਿਆਈ ਦਾ ਕੰਮ ਚੱਲ ਰਿਹਾ ਹੈ। ਪਿੱਚ ਨੂੰ ਪੂਰੀ ਤਰ੍ਹਾਂ ਤਿਆਰ ਕਰਨ ਦੀ ਕੋਸ਼ਿਸ਼ ਜਾਰੀ ਹੈ। ਤੇ ਜਿਵੇਂ ਤੁਹਾਨੂੰ ਪਤਾ ਹੀ ਹੈ, ਜਦੋਂ ਕੋਈ ਟੂਰਨਾਮੈਂਟ ਹੁੰਦਾ ਹੈ ਤਾਂ ਸਾਰੇ ਬੰਦੇ ਗਰਾਊਂਡ ਦੇ ਵਿੱਚ ਹਾਜ਼ਰ ਹੋ ਜਾਂਦੇ ਨੇ, ਪਰੰਤੂ ਜਦੋਂ ਕੋਈ ਇਸ ਤਰ੍ਹਾਂ ਦਾ ਕੰਮ ਪਿੱਚ ਦਾ ਜਾਂ ਗਰਾਊਂਡ ਦਾ ਕੋਈ ਕਰਾਉਣਾ ਹੁੰਦਾ ਹੈ ਤਾਂ ਬਸ ਇਹੀ 6-7 ਬੰਦੇ ਆਪਣੀ ਹਾਜ਼ਰੀ ਭਰਦੇ ਨੇ। ਇੱਕ ਦੋ ਬੰਦੇ ਇਸ ਤਰ੍ਹਾਂ ਦੇ ਨੇ ਜਿਨ੍ਹਾਂ ਦੀ ਇਲੈਕਸ਼ਨ ਡਿਊਟੀ ਵੀ ਲੱਗੀ ਹੋਈ ਆ, ਜਿਸ ਸਦਕਾ ਉਹ ਆ ਨਹੀਂ ਸਕੇ। ਆਓ ਤੁਹਾਨੂੰ ਪਿੱਚ ਥੋੜ੍ਹੀ ਜਿਹੀ ਦਿਖਾਨਾ ਵੀ ਕਿਵੇਂ ਤਿਆਰ ਹੋ ਰਹੀ ਹੈ। ਨਾਲ ਹੀ ਨਾਲ ਕਾਫੀ ਸਮੇਂ ਤੋਂ ਜੋ ਗਰਾਊਂਡ ਦਾ ਘਾਹ ਫੂਸ ਇਕੱਠਾ ਕੀਤਾ, ਉਸ ਕਰਕੇ ਬੈਕ ਸਾਈਡ ਵੀ ਇਹਦੀ ਬਹੁਤ ਹੀ ਖਰਾਬ ਲੱਗ ਰਹੀ ਸੀ। ਸੋ ਅੱਜ ਪਿੱਚ ਠੀਕ ਦੇ ਨਾਲ ਨਾਲ ਸਾਹਮਣੇ ਜੋ ਕੋਰੀਡੋਰ ਨਜ਼ਰ ਆ ਰਿਹਾ ਹੈ, ਉਹਦੀ ਵੀ ਸਫਾਈ ਚੱਲ ਰਹੀ ਹੈ ਤੇ ਢੇਰੀਆਂ ਲੱਗੀਆਂ ਹੋਈਆਂ ਨੇ ਸਾਰੇ ਪਾਸੇ, ਛੋਟੀ ਛੋਟੀਆਂ ਢੇਰੀਆਂ ਨਜ਼ਰ ਆ ਰਹੀਆਂ ਹੋਣਗੀਆਂ। ਤੇ ਸਾਹਮਣੇ ਬੰਦੇ ਜੋ ਲੇਬਰ ਤੇ ਲਿਆਂਦੇ ਹੋਏ ਨੇ, ਉਹ ਆਪਣੀ ਕਾਰਵਾਈ ਤੇ ਲੱਗੇ ਹੋਏ ਨੇ। ਟਰਾਲੀ ਇਹ ਭਰ ਕੇ ਯੂਨੀਵਰਸਿਟੀ ਤੋਂ ਬਾਹਰ ਘਾਹ ਫੂਸ ਲੈ ਕੇ ਜਾਇਆ ਜਾਵੇਗਾ। ਸਫਾਈ ਮੁਹਿੰਮ ਜਾਰੀ ਹੈ, ਕਿਉਂਕਿ ਇਹ ਵੀ ਕੰਮ ਜ਼ਰੂਰੀ ਹੈ, ਸਫਾਈ ਕਰਨੀ, ਤਾਂ ਹੀ ਗਰਾਊਂਡ ਸੋਹਣਾ ਲੱਗਦਾ ਹੈ। ਬਸ ਹੁਣ ਸਾਡੇ ਜਵਾਨ ਅਗਲੇ ਹਫ਼ਤੇ ਤੋਂ ਫਿਰ ਤੋਂ ਗਰਾਊਂਡ ਦੇ ਵਿੱਚ ਹਾਜ਼ਰ ਹੋਣਗੇ। ਕਿਉਂਕਿ ਟੂਰਨਾਮੈਂਟ ਤੋਂ ਬਾਅਦ ਆ ਕੇ ਇੱਕ ਦੋ ਪਲੇਅਰ ਨੇ ਜਿਨ੍ਹਾਂ ਨੇ ਬਾਹਰ ਹੋਰ ਟੀਮਾਂ ਦੇ ਨਾਲ ਮੈਚ ਖੇਡੇ ਨੇ, ਪਰੰਤੂ ਆਪਣੇ ਘਰ ਦੇ ਵਿੱਚ ਖੇਡਣਾ ਹੀ ਸਭ ਨੂੰ ਵਧੀਆ ਲੱਗਦਾ ਹੈ। ਸਾਰੇ ਇਕੱਠੇ ਹੋ ਕੇ ਇੱਕ ਟੀਮ ਬਣ ਕੇ ਖੇਡਦੇ ਨੇ ਤਾਂ ਬਹੁਤ ਹੀ ਮਜ਼ਾ ਆਉਂਦਾ ਹੈ। ਹਾਲੇ ਵੀ ਲੋੜ ਹੈ ਬਹੁਤ ਜ਼ਿਆਦਾ, ਕਿਉਂਕਿ ਪਾਣੀ ਜ਼ਿਆਦਾ ਲੱਗਿਆ ਹੋਣ ਕਰਕੇ ਥੋੜ੍ਹਾ ਪਿੱਚ ਦਾ ਏਰੀਆ ਗਿੱਲਾ ਹੈ, ਜਿਸ ਕਰਕੇ ਜਦੋਂ ਇਹ ਪੱਟੜਾ ਐਨ ਚੰਗੀ ਤਰ੍ਹਾਂ ਸੁੱਕੇਗਾ, ਫਿਰ ਅਸਲੀ ਗੱਲ ਬਣੇਗੀ।
ਹਾਂਜੀ, ਤੁਸੀਂ ਦੇਖ ਸਕਦੇ ਹੋ ਪਿੱਚ ਲਗਭਗ ਤਿਆਰ ਹੈ, ਪਰੰਤੂ ਹਲੇ ਵੀ ਕਿਉਂਕਿ ਅੰਦਰੋਂ ਗਿੱਲੀ ਹੋਣ ਕਰਕੇ ਪਿੱਚ, ਮਿੱਟੀ ਗਿੱਲੀ ਹੈ ਅੰਦਰੋਂ, ਤੇ ਉਸ ਨੂੰ ਹਾਲੇ ਸੁੱਕਣ 'ਚ ਟਾਈਮ ਲੱਗੇਗਾ।
ਉਹ ਖੱਡਾ ਉਹ ਨੀਵਾਂ ਯਾਰ, ਪਰ ਉਹ ਉਧਰ ਉਹ ਹੈ ਵੀ ਰੁੜ ਜੇ ਉਹ ਸਾਰਾ ਹੀ ਨੀਵਾਂ।
ਇੱਧਰੋਂ ਉੱਚਾ।
ਇਹ ਜਾਣ ਕੇ ਕਰਾਂ ਸੀ ਮੋਟੀ ਵੀ ਜੇ ਕੱਲ ਨੂੰ ਟਰੱਕ ਤੇ ਖੇਡੇ ਨਾ, ਥੋੜਾ ਜਿਹਾ ਹਲਕਾ ਜਿਹਾ ਫਾਇਦਾ ਹੋਏਗਾ ਬੋਲਰਾਂ ਨੂੰ। ਇਹ ਨਾ ਥੋੜਾ ਜਿਹਾ ਅਸੀਂ ਇਸ ਹਿਸਾਬ ਨਾਲ ਬਣਾਇਆ ਵੀ ਥੋੜਾ ਜਿਹਾ ਇਸ ਤੋਂ ਬਾਅਦ ਨਾ ਐਵੇਂ ਉੱਚਾ ਹੈ, ਤਾਂ ਹੀ ਤਾਂ ਕੀਪਰ ਦੇ ਕੋਲ ਜਾ ਕੇ ਇੰਨੀ ਇੰਨੀ ਉੱਚੀ ਰਹਿ ਗਈ। ਹੁਣ ਇਹਨੂੰ ਨਾ ਵੈਸੇ ਮੀਂਹ ਸੁਧਾਰੇਗਾ ਹੁਣ ਜਵੀ।